ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਦੋ ਵਹਿੜਾਂ ਸੇਲ ਕਰਨੀਆਂ, ਦੋਵੇਂ ਬਹੁਤ ਹੀ ਸੋਹਣੀਆਂ ਸੁਨੱਖੀਆਂ, ਇੱਕ ਤਾਜੀ ਸੂਈ ਬਿਲਕੁਲ ਤੇ ਇੱਕ ਦਿਖਾਵਾਂਗੇ ਤੁਹਾਨੂੰ ਗੱਭਣ ਵੈੜ, ਬਹੁਤ ਟੌਪ ਦੀਆਂ ਵੈੜਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਬੇਨਤੀ ਕਰਦੇ ਹਾਂ, ਕਿਸੇ ਵੀ ਭੈਣ ਭਰਾ ਨੇ YouTube ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਹਾਂ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਾਹ ਵਧੀਆ ਜੀ ਵੀਰ, ਠੀਕ ਠਾਕ ਵਧੀਆ।
ਚੜ੍ਹਦੀ ਕਲਾ ਜੀ।
ਹਾਂਜੀ।
ਤੇ ਅੱਜ ਫੇਰ ਦੋ ਲੈਂਦੀਆਂ ਹੈ?
ਅੱਜ ਫੇਰ ਦੋ ਹੀ।
ਠੀਕ ਆ, ਦੋ ਦੋ ਦਾ ਜੋੜਾ ਜੋੜਾ ਹੀ ਲਿਆਉਣਾ ਹੈ?
ਜੋੜਾ ਜੋੜਾ ਹੀ। ਨਹੀਂ, ਗਾਈਆਂ ਚਾਰ ਹੀ ਤੇ ਦੋ ਵਿੱਚੋਂ ਵੇਚ ਗਈਆਂ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਅੱਜ ਹੀ ਸਵੇਰੇ ਖੜੀਆਂ ਵੀਰ ਉਹਨਾਂ। ਹਾਂਜੀ, ਇੱਕ ਸੂਈ ਸੀ, ਇੱਕ ਗੱਭਣੀ।
ਤਾਂ ਪਹਿਲਾ ਮਾਲ ਵੇਚ ਗਿਆ ਟਾਈਮ ਨਾਲ?
ਹਾਂਜੀ, ਪਹਿਲਾ ਵੇਚ ਗਿਆ ਉਦਣ ਹੀ ਰਾਤ ਹੀ।
ਠੀਕ ਆ।
ਹਾਂਜੀ।
ਤੇ ਐਡਰੈਸ ਇੱਕ ਵਾਰ ਫੇਰ ਦੱਸ ਦਿਓ ਜੀ।
ਐਡਰੈਸ ਹੈਗਾ ਜੇ ਪਿੰਡ ਸਿੰਘਪੁਰਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
ਜੀ, ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਨਵ ਜੇ, ਮੋਬਾਈਲ ਨੰਬਰ 73470 53139, ਤੇ WhatsApp ਚੱਲਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਦੋਵੇਂ ਇਹ ਇੱਕ ਸੂਈ ਤੇ ਇੱਕ ਗੱਭਣ ਹਨਾ?
ਹਾਂਜੀ, ਇੱਕ ਸੂਈ ਇੱਕ ਗੱਭਣ।
ਕਿੰਨੇ ਕੁ ਦਿਨਾਂ ਦਾ ਵੀਰ ਜੀ ਸੂਆ ਇਹਦਾ?
ਇਹਨੂੰ ਹਫਤਾ ਹੋ ਗਿਆ ਜੇ ਸੂਈ ਨੂੰ।
ਤੇ ਬੱਚਾ ਮਗਰ ਵੱਛੀ?
ਵੱਛੀ ਵੱਛੀ।
ਵੱਛੀ ਬੜੀ ਸੋਹਣੀ ਆ ਜੀ, ਜਰਸੀ ਦੀ ਵੱਛੀ ਆ, ਕੁਆਲਿਟੀ ਚੈੱਕ ਕਰੋ।
ਹਾਂਜੀ। ਹਾਂਜੀ, ਜਰਸੀ ਭਾਜੀ, ਜਰਸੀ।
ਵੈੜ ਸਾਹੀਵਾਲ ਕਿ ਜਰਸੀ? ਜਰਸੀ ਆ ਹਨਾ, ਠੀਕ ਆ।
ਹਾਂਜੀ।
ਤੇ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਦੁੱਧ ਵੀਰ ਉਦਾਂ ਤੇ ਭਾਵੇਂ 16 17 ਦੱਸੀ ਜਾਈਏ ਕਿਸੇ ਨੂੰ, ਜਿਹੜਾ ਚੋ ਲੈਣਾ ਨਾ ਦੁੱਧ ਲੀਟਰ ਵਾਲਾ ਪੱਕਾ, ਭਾਵੇਂ ਕੋਈ ਲੀਟਰ ਮਾਰ ਲੇ ਭਾਵੇਂ ਕੰਡੇ ਤੇ ਰੱਖ ਲੇ, 14 ਕਿਲੋ ਪੱਕਾ ਲੋਹੇ ਵਰਗਾ ਤਿਆਰ, ਜਿਹੜਾ ਤਿਆਰ ਉਹ ਦੱਸਿਆ ਵਾ।
ਹਾਂਜੀ ਜੀ ਜੀ, 14 ਕਿਲੋ ਤਿਆਰ ਆ ਜਿਹੜਾ। ਠੀਕ ਆ।
ਹਾਂਜੀ, ਅਜੇ ਵਧਣਾ ਵਾ ਇਹਨੇ।
ਆਹ ਵੇਖੋ ਜੀ ਥਣ ਥੁਣ ਦੀ ਕੁਆਲਿਟੀ ਚੈੱਕ ਕਰੋ ਜੀ, ਥਣ ਬੜਾ ਸੋਹਣਾ ਲੱਗਾ, ਫੇਸ ਕੁਆਲਿਟੀ ਬੜੀ ਚੰਗੀ ਆ।
ਹਾਂਜੀ,
ਤੋਰੋ ਵੀਰ ਜੀ, ਇਸ ਟਾਈਮ ਤੇ 14 ਲੀਟਰ ਦੁੱਧ ਜਿਹੜਾ ਹਾਜ਼ਰ ਆ।
14 ਕਿਲੋ ਵੀਰ ਪੱਕਾ ਲੋਹੇ ਵਰਗਾ।
ਕਰੋ ਚੈੱਕ ਜੀ। ਬਾਕੀ ਨਿੱਕਾ ਮੂੰਹ, ਜਿਹਨੂੰ ਜਿੱਦਾਂ ਕਹਿੰਦੇ ਨੇ ਕੌਲੀ 'ਚ ਪਾਣੀ ਪੀਣ ਵਾਲੀ ਬੂਥੀ, ਫੇਸ ਨਿੱਕਾ ਵਾ, ਫੇਸ ਕੁਆਲਿਟੀ ਚੈੱਕ ਕਰੋ, ਸੋਹਣੀ ਆ ਜੀ।
ਹਾਂਜੀ,
ਕੁਆਲਿਟੀ ਚੈੱਕ ਕਰੋ ਵੈੜ ਦੀ, ਵੈੜ ਫੱਬਦੀ ਆ ਪੂਰੀ। ਥਣ ਬੜੇ ਚੰਗੇ ਲੱਗੇ ਆ, ਲੇਵਾ ਬੜਾ ਸੋਹਣਾ ਜੀ। ਆਹ ਵੇਖੋ।
ਵੱਡੀ ਆ, ਛੋਟੀ ਨਹੀਂ ਗੀ, ਵੱਡੀ ਆ ਵੈੜ।
ਹਾਂਜੀ, ਕਮਾ ਲਓ। ਇੱਥੇ ਡੱਕੀ ਵੀ ਨੂੰ ਮੂੰਹ ਕਰੀ ਵੈੜ ਦਾ, ਪਰਲੇ ਬੰਨੇ ਹੋਇਆ ਮੜਾ ਫੇਸ ਦਿਖਾਈਏ ਚੰਗੀ ਤਰ੍ਹਾਂ। ਆਹ ਵੇਖੋ ਵੈੜ ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ। ਆ ਜਾਓ, ਕਰੋ ਚੈੱਕ। ਗਾਂਹ ਲੈ ਜਾ, ਲੰਮੀ ਤੋਰ ਦੇ ਇੱਕ ਨੂੰ, ਤੋਰ ਦੇ, ਲੰਮੀ ਤੋਰ ਦੇ, ਲੰਮੀ ਤੋਰ ਦੇ।
ਹਾਂਜੀ, ਇੱਧਰ ਨੂੰ ਤੋਰ ਦਿੰਦੇ
ਵੇਖੋ ਜੀ, ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਅਜੇ ਸੂਈ ਤਾਜੀ ਆ। ਮੋੜ ਲਾ ਵੀਰ, ਇੱਥੇ ਡੱਕ ਲਾ, ਇਹ ਡੱਕੀ।
ਕਾਹਲੀ ਪੈਂਦੀ ਵੱਛੀ ਦਾ
ਆਹ ਵੇਖੋ, ਵੱਛੀ ਦਾ ਕਰਕੇ ਥੋੜੀ ਕਾਹਲੀ ਪੈਂਦੀ। ਥਣ ਥੁਣ ਬੜਾ ਚੰਗਾ ਲੱਗਾ ਜੀ। ਜਾਣ ਦੇ, ਲੈ ਜਾ ਵੀਰ। ਭੱਜਦੀ ਮਰੂਤੀ ਕਾਰ ਵਾਂਗੂ, ਵੇਖੋ ਕਿਦਾਂ ਜਾਂਦੀ ਗੋਲੀ ਵਾਂਗੂ। ਹੈਂ? ਕਰੋ ਚੈੱਕ ਜੀ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਸੇਵਾ ਦਾ ਜੀ।
ਇੱਕ ਨਾ ਮਾੜੀ ਜਿਹੀ ਲਾਹ ਦੇ ਫੁਲਕਾਰੀ, ਉੱਤੋਂ ਵੀ ਦਿਖਾ ਦਈਏ ਵੀ। ਬਾਕੀ ਆਹ ਵੇਖ ਲਓ, ਉੱਤੋਂ ਵੇਖ ਲਓ, ਚੈੱਕ ਕਰ ਲਓ, ਸੋਹਣੀ ਆ।
ਹਾਂਜੀ।
ਠੀਕ ਆ, ਤੇ ਦਸੀਏ ਫੇਰ।
ਕੋਈ ਰੱਸੀ ਨਹੀਂ ਪਾਉਣ ਦੀ ਇਹਨੂੰ ਲੋੜ।
ਅੱਛਾ।
ਹਾਂਜੀ, ਏਦਾਂ ਹੀ ਬਗੈਰ ਰੱਸੀ ਤੋਂ ਠੰਡੀ ਧੀਰੀ, ਲੱਤ ਨਹੀਂ ਪੁੱਟਦੀ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ?
ਮੁੱਲ 55,000।
ਦੇਂਗਾ?
50 ਦੀ ਦੇ ਦਾਂਗੇ।
ਛੋੜ ਕਿੰਨੀ ਕਰਨੀ?
ਜਿੰਨੀ ਆਖੋ।
3000।
5000 ਹੀ ਕਰ ਦਿੰਦੇ ਆ।
45,000 ਦੀ।
45,000 ਦੀ ਲਾਸਟ।
ਠੀਕ ਆ।
ਹਾਂਜੀ।
ਛੋੜ ਉਹ ਚੋਂ ਵੀ ਹੋਊਗੀ?
ਉਹ ਚੋਂ ਵੀ ਕਰਾਂਗੇ ਮਾਣ।
ਫੋਨ ਲਾਵੇ ਕੋਈ।
ਫੋਨ ਲਾਵੇ ਕੋਈ।
ਬਾਕੀ ਥਣ ਥੁਣ ਸੋਹਣਾ ਲੱਗਾ।
ਚੰਗਾ ਵਾ।
ਵਾਧ ਘਾਟ ਤੇ ਨਹੀਂ ਹੈਗੀ ਥਣਾਂ ਦੀ ਕੋਈ?
ਨਾ ਜੀ ਨਾ, ਕੋਈ ਵਾਧ ਘਾਟ।
ਆਹ ਥਣ ਦੀ ਕੁਆਲਿਟੀ ਵੇਖੋ, ਨਾੜਾਂ ਉੱਤੇ ਲੱਗੀਆਂ ਹਵਾਨੇ ਦੇ ਚੰਗੀਆਂ ਸੋਹਣੀਆਂ। ਇਧਰੋਂ ਵੀ ਥਣ ਵੇਖ ਲਓ ਜੀ। ਸੋਹਣੇ ਥਣ ਰੰਗ
ਕਾਲੀ ਪੂਰੀ। ਕਈ ਵੀਰ ਮੰਗਦੇ ਨੇ ਪਿਓਰ ਕਾਲੀ ਚਾਹੀਦੀ ਹੈ।
ਹਾਂਜੀ, ਹਾਂਜੀ।
ਜਰਸੀ ਕਾਲੀ।
ਜਰਸੀ
ਵੱਡੀ ਵੈੜ ਵਾ, ਕੋਈ ਛੋਟੀ ਨਾ ਮੰਨ ਲੇ।
ਹਾਂਜੀ, ਹਾਂਜੀ, ਹਾਂਜੀ।
ਵੱਡੀ ਹੈ।
ਠੀਕ ਆ।
ਹਾਂਜੀ।
45,000 ਦੀ।
45,000 ਦੀ।
ਠੀਕ ਆ, ਫੋਨ ਲਾ ਲੇ ਕੋਈ। ਤੇ ਦੂਜੇ ਨੰਬਰ ਵਾਲੀ ਗੱਭਣ ਆ, ਹਨਾ?
ਦੂਜੇ ਨੰਬਰ ਵਾਲੀ ਗੱਭਣ।
ਇਹ ਕਿਹੜੀ ਨਸਲ ਆ ਵੀਰ ਜੀ?
ਇਹ ਵੀਰ ਜੀ ਸਾਹੀਵਾਲ ਨਸਲ ਦੀ।
ਸਾਹੀਵਾਲ।
ਹਾਂਜੀ।
ਠੀਕ ਆ।
ਤੇ ਉਹ ਇੱਕ ਤੇ ਉਦਾਂ ਮੈਂ ਮੋਬਾਈਲ ਤੇ ਵੇਖਣਾ ਨਾ, ਮੈਂ ਫੋਨ ਤੇ ਆਉਂਦਾ ਆਪਣੇ YouTube ਤੇ।
ਹਾਂ।
ਉਹਦੇ ਹੋਰ ਹੀ ਕੋਈ ਨਸਲ ਦੱਸਦੇ ਹੁੰਦੇ YouTube ਦੇ ਵਿੱਚ।
ਠੀਕ ਆ।
ਗਰਲੈਂਡੋ ਕਿ ਏਦਾਂ ਚ ਕੋਈ ਦੱਸਦੇ ਹੁੰਦੇ।
ਅੱਛਾ, ਗਰਲੈਂਡੋ।
ਹਾਂਜੀ, ਹਾਂਜੀ।
ਆਹ ਸ਼ਾਹੀ ਜੀ ਜਿਹੜੀ ਉਹਦੇ ਵਰਗੀ ਆ ਉੱਤੇ, ਹਨਾ?
ਹਾਂਜੀ।
ਆਹ ਜਿਹੜਾ ਵਿੱਚੋਂ ਕਾਲੀ ਤੇ ਲਾਲ ਜਿੱਦਾਂ ਲੀਕਾਂ ਜਿਹੀਆਂ ਪਈਆਂ ਵਾ, ਗਰਲੈਂਡੋ।
ਲਾਲ ਜੀ, ਹਾਂਜੀ। ਸੀਲ ਬੜੀ ਵੀਰ ਜੀ।
ਭੁਲੇਖਾ ਪਾਉਂਦੀ ਉਹਦਾ ਉਦਾਂ, ਹਨਾ?
ਹਾਂਜੀ। ਇਧਰ ਥਣ ਚੈੱਕ ਕਰਾਓ ਲਾ।
ਥਣ ਬੜਾ ਸੋਹਣਾ ਲੱਗਾ ਈ, ਕੀਮਤੀ ਥਣ ਆ। ਸੂਆ ਇਹਦਾ ਕਿੰਨਵਾਂ ਵਾ?
ਸੂਆ ਦੂਜਾ ਜੀ।
ਦੂਜਾ। ਤੇ ਦਿਨ ਕਿੰਨੇ ਲੈ ਜੂਗੀ?
ਦਿਨ 12 ਤਰੀਕ ਨੂੰ ਇਹਦੇ ਪੂਰੇ ਹੁੰਦੇ।
12 ਨੂੰ।
ਤਰੀਕ ਜਿਹੜੀ।
ਅੱਛਾ।
ਹਾਂਜੀ।
ਠੀਕ ਆ, ਤੋਰੋ ਵੀਰ ਜੀ ਨੂੰ। ਦੂਜਾ ਸੂਆ, 12 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤੇ ਦੁੱਧ ਕਿੰਨਾ ਚਵਾਊਗੀ ਇਹ?
ਦੁੱਧ ਵੀ 13-14 ਕਿਲੋ।
13 ਤੋਂ 14 ਲੀਟਰ ਦੁੱਧ ਚਵਾਊਗੀ। ਬਾਕੀ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਆ। ਕਰੋ ਚੈੱਕ। ਆਹ ਵੇਖੋ ਜੀ, ਚੈੱਕ ਕਰੋ, ਆਹ ਜਿਹੜੀਆਂ ਲਾਈਨਾਂ ਵਗੀਆਂ ਨਾ ਉੱਤੇ, ਵੀਰ ਦੱਸਦਾ ਵੀ ਗਰਲੈਂਡੋ ਹੁੰਦੀਆਂ ਏਦਾਂ ਦੀਆਂ, ਤੇ ਹੈ ਸਾਹੀਵਾਲ ਆ ਇਹ। ਸੋਹਣੀ ਆ, ਫੱਬਦੀ ਆ।
ਹਾਂਜੀ, ਸੀਲ ਠੰਡੀ ਬੜੀ ਆ, ਜਿਆਦੀ ਸੀਲ। ਇਧਰ ਵੇਖੋ, ਕਈ ਹੁੰਦੇ ਆ ਨਾ ਵੀ ਸੂਣ ਵਾਲੀਆਂ ਹੱਥ ਨਹੀਂ ਲਾਉਣ ਦਿੰਦੀਆਂ।
ਹਾਂ।
ਏਦਾਂ ਹੀ ਥੱਲੇ ਬਹਿ ਜਾਓ, ਭਾਵੇਂ ਮਗਰੋਂ ਦੀ ਬਹਿ ਜਾਓ।
ਠੀਕ ਆ।
ਹਾਂਜੀ।
ਕੁਆਲਿਟੀ ਚੰਗੀ ਵੈੜ ਦੀ। ਹਾਂਜੀ। ਕੈਮ ਆ ਉਦਾਂ ਵੀ, ਲਿੱਸੀ ਲੁੱਸੀ ਨਹੀਂ ਕਿਸੇ ਬੰਨਿਓ।
ਪੂਰੀ, ਹਾਂਜੀ।
ਸੋਹਣੀ ਆ ਜੀ। ਆ ਜਾਓ। ਜਾਣ ਦੇ।
ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਣਾ, ਚਿੱਟਾ ਦੁੱਧ ਹੋਣਾ ਵਾ, ਕੁਆਲਿਟੀ ਚੰਗੀ ਆ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ 13-14 ਕਿਲੋ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ 45,000।
ਛੋੜ ਕਿੰਨੀ ਕਰਨੀ?
40,000 ਦੀ ਵੀ ਦੇ ਦਾਂਗੇ।
40,000 ਚੋਂ ਕਿੰਨੀ ਛੋੜ ਕਰ ਦੇਗਾ?
ਜਿੰਨੀ ਆਖੋ।
2000।
3000 ਕਰਾਂਗੇ ਜੀ, 37,000 ਦੀ।
35 ਦੀ ਜਾਣ ਦੇ, 35 ਦੇ 100 ਰੁਪਈਆ ਛੋੜ।
ਨਹੀਂ, 37 ਦੀ ਠੀਕ ਜੇ।
35 ਦੀ ਜਾਣ ਦੇ, ਛੋੜ 100 ਰੁਪਈਆ।
ਚਲੋ ਕੋਈ ਨਹੀਂ, ਜੇ ਕਹਿ ਤਾ ਤੁਸੀਂ ਤੇ ਕੋਈ ਨਹੀਂ ਕਹਿ।
ਪਹਿਲੇ ਫੋਨ ਤੇ ਜਾਣੀ ਐ ਜਿੱਦੀ ਸੋਹਣੀ ਆ ਨਾ।
ਪਹਿਲੇ ਤੇ ਜਾਊਗੀ, ਪਹਿਲੇ ਤੇ। ਹਾਂਜੀ, 35,000 ਚ ਮਾਣ ਤਾਣ ਕਰਾਂਗੇ।
ਬਾਕੀ ਦਿਨ ਕਿੰਨੇ ਦੱਸਿਆ ਵਾ?
ਦਿਨ ਇਹਦੇ 12 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
12 ਤਰੀਕ ਨੂੰ, ਅੱਜ ਹੈਗੀ 3 ਤਰੀਕ
ਹਾਂਜੀ, ਇੱਕ ਦਿਨ ਦਾ ਕੋਈ ਭੁਲੇਖਾ ਨਹੀਂ, ਉੱਤੇ ਲੈ ਜੇ 4 ਦਿਨ 5 ਲੈ ਜੇ।
ਤੇ 3 ਤਰੀਕ ਅੱਜ ਹੈ ਨਾ, 9 ਦਿਨ ਰਹਿ ਗਏ ਫੇਰ।
ਹਾਂਜੀ, 9 ਦਿਨ ਰਹਿ ਗਏ ਤੇ 2-4 ਦਿਨ ਉੱਤੇ ਦਿਨ ਕੋਈ 10-15 ਮੰਨ ਕੇ ਲਵੇ ਵੀ।
ਠੀਕ ਆ।
ਹਾਂਜੀ, ਉਹਦਾ ਲਿਖੀ ਤਰੀਕ ਜਿਹੜੀ 12 ਵਾ।
ਇਹ ਆ ਵੀ 12 ਤਰੀਕ ਨੂੰ ਵੀਰ ਨੇ ਕਿਹਾ ਵੀ ਪੂਰੇ ਹੁੰਦੇ ਆ, ਵੀ 15 ਨੂੰ ਸੂਪੇ, 17 ਨੂੰ ਸੂਪੇ।
ਹਾਂਜੀ, ਹਾਂ, ਝੂਠ ਨਹੀਂ ਵੀਰ ਕੋਈ ਵੀ, ਵੀਡੀਓ ਬਣ ਰਹੀ ਆ, 12 ਨੂੰ ਹੁੰਦੇ ਦਿਨ ਪੂਰੇ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਤੇ ਕਰਨੀ ਕੋਈ ਗੱਲਬਾਤ ਹੋਰ?
ਬਸ ਵੀਰ ਇੱਥੇ ਕੋਈ ਤਸੱਲੀ ਕਰਕੇ ਖੜਿਆ ਆਪਣੀ, ਫੋਨ ਲਾਵੇ ਕੋਈ, ਦੇ ਕੇ ਤੋਰਨੀ ਆ।
ਬਾਕੀ ਫੋਨ ਲਾਵੇ ਕੋਈ, ਦੇ ਕੇ ਤੋਰਨੀ ਆ ਵਾ। ਬਾਕੀ ਕੁਆਲਿਟੀ ਚੰਗੀ, ਵੀਰ ਨੂੰ ਫੋਨ ਲਾ ਲਿਆ ਕਰੋ, ਵਿਕ ਵੀ ਜਾਣ ਤਾਂ ਵੀ ਲਾਉਂਦੇ ਰਿਹਾ ਕਰੋ। ਵੀਰ ਕੋ ਆਉਂਦਾ ਜਾਂਦਾ ਰਹਿੰਦਾ ਮਾਲ, ਵੀਡੀਓ ਭੇਜ ਦਿੰਦਾ ਹੁੰਦਾ WhatsApp ਤੇ, ਤੇ ਜਦੋਂ ਮਰਜ਼ੀ ਮੰਗਾ ਲਓ ਜੀ।
ਹਾਂਜੀ,
ਹੋਰ ਵੀਰ ਜੀ ਕਰਨੀ ਗੱਲਬਾਤ ਕੋਈ ਕਿ ਨਹੀਂ?
ਬਸ ਵੀਰ ਜੀ।
ਠੀਕ ਹੈ ਜੀ, ਆ ਕੇ ਆਪਣੀ ਤਸੱਲੀ ਕਰ ਲਿਓ, ਵੀਡੀਓ ਨੂੰ ਫੁੱਲ ਵੇਖਿਓ, ਵੀਡੀਓ ਵੇਖ ਕੇ ਫੇਰ ਪਸ਼ੂ ਖਰੀਦਿਓ ਜੀ।
ਹਾਂਜੀ।
ਬਾਕੀ ਆਪਣੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਧੰਨਵਾਦ ਜੀ।